हमारे साथ।
ਯੈਸ, ਪਾਕਿਸਤਾਨ ਆਉਣ ਤੋਂ ਪਹਿਲਾਂ ਸਾਡੇ ਅੜੋਸ ਪੜੋਸ ਦੇ ਵਾਤਾਵਰਣ ਨੇ ਸਾਨੂੰ ਬਹੁਤ ਡਰਾਇਆ ਸੀ ਕਿ ਪਾਕਿਸਤਾਨ ਗਿਆ ਬੰਦਾ ਵਾਪਸ ਕਰਮਾਂ ਵਾਲਾ ਵਾਪਸ ਆਉਂਦਾ ਹੈ। ਲੇਕਿਨ ਇੱਥੇ ਆ ਕੇ ਜੋ ਪਾਕਿਸਤਾਨ ਨੇ ਸਾਨੂੰ ਪਿਆਰ ਦਿਖਾਇਆ, ਪ੍ਰਸ਼ਾਸਨ ਨੇ, ਆਵਾਮ ਨੇ ਔਰ ਇੱਥੋਂ ਦੀ ਐਸਜੀਪੀਸੀ ਜੋ ਪੀ ਹੈ, ਪਾਕਿਸਤਾਨ ਐਸਜੀਪੀਸੀ ਦੇ ਸਹਿਯੋਗ ਨੇ ਸਾਨੂੰ ਮੋਹ ਲਿਆ। ਫੋਰਸਿਸ ਅਸੀਂ ਸੌਂਦੇ ਹਾਂ ਔਰ ਸਾਡੀ ਤੁਹਾਡੀਆਂ ਫੋਰਸਿਸ ਰਾਤ ਭਰ ਜਗਦੀਆਂ। ਤੁਸੀਂ ਉਹਨਾਂ ਨੂੰ ਡਿਊਟੀ ਕਰਦੇ ਨਹੀਂ ਦੇਖਦੇ, ਪਰ ਅਸੀਂ ਡਿਊਟੀ ਕਰਦੇ ਦੇਖਦੇ ਹਾਂ ਕਿ ਉਹ ਇੱਕ ਝਬੱਕੀ ਵੀ ਨਹੀਂ ਲਾਉਂਦੇ। ਕਾਸ਼ ਕਿਤੇ ਉਹਨਾਂ ਨੂੰ ਪਤਾ ਨਹੀਂ ਕਿਹੋ ਜਿਹੀ ਡਿਊਟੀ ਦਿੱਤੀ ਗਈ ਹੈ ਕਿ ਆਏ ਹੋਏ ਗੈਸਟਾਂ ਦੇ ਉੱਪਰ ਕੋਈ ਬਸ ਮੁਸੀਬਤ ਨਾ ਆਵੇ। ਇਸ ਤੋਂ ਅਸੀਂ ਇੰਨੇ ਪ੍ਰਭਾਵਿਤ ਹੋ ਕੇ ਚੱਲੇ ਆ ਕਿ ਸਾਡੇ ਉੱਥੋਂ ਦੇ ਲੋਕ ਝੂਠ ਮਾਰਦੇ ਨੇ, ਪਾਕਿਸਤਾਨ ਅਜਿਹਾ ਨਹੀਂ, ਇੱਥੇ ਐਸਾ ਵਾਤਾਵਰਨ ਹੈ। ਅੱਲਾ ਅੱਗੇ ਅਰਦਾਸ ਹੈ ਕਿ ਤੁਹਾਡਾ ਜੂਠਾ ਅਸੀਂ ਛਕ ਲਈਏ ਤੇ ਤੁਹਾਡੇ ਜਿੰਨਾ ਸਬਰ, ਸੰਤੋਖ, ਪਿਆਰ ਜੇ ਤੁਹਾਡੀ ਜ਼ਬਾਨ ਚੋਂ ਟਪਕਦਾ, ਉਹ ਸਾਡੇ ਚੋਂ ਵੀ ਟਪਕਣ ਲੱਗ ਪਵੇ।
पाकिस्तान जिंदाबाद का नारा लगा दें। पाकिस्तान नहीं, पाकिस्तान।
ਪਾਕਿਸਤਾਨ ਜ਼ਿੰਦਾਬਾਦ।